ਪੰਨੂ ਦੀਆਂ ਭੇਡਾਂ ਤੇ ਆ ਜਿਹੜੇ ਧੂਤੇ ਆ, ਇਹਨਾਂ ਨੂੰ ਇਸੇ ਕਰਕੇ ਰੋਕਦੇ ਹੁੰਦੇ ਸੀ ਵੀ ਭਾਈ ਇੰਨੀ ਅੱਤ ਨਾ ਚੱਕੋ ਇਹਨਾਂ ਕੰਟਰੀਆਂ ਦੇ ਵਿੱਚ, ਇੱਥੇ ਆਪਾਂ ਕਮਾਈ ਕਰਨ ਆਏ ਆ, ਇਹਨਾਂ ਦੀ ਜਿਹੜੀ ਆ ਸ਼ਾਂਤੀ ਨੂੰ ਨਾ ਵਿਗਾੜੋ। ਆ ਪਹਿਲਾਂ ਇੱਕ ਵੀਡੀਓ ਦੇਖਿਆ ਜੋ ਡੇਢ ਕੁ ਮਿੰਟ ਦੀ ਆ, ਇੱਕ ਮਿੰਟ ਤੀਹ ਕੁ ਸੈਕਿੰਡ ਦੀ ਆ, ਜਿਹਦੇ ਵਿੱਚ ਉਹ ਬੰਦੇ ਸ਼ਰੇਆਮ ਖਾਲਿਸਤਾਨ ਤੇ ਸਾਡੇ ਧਾਰਮਿਕ ਚਿੰਨ੍ਹ ਖੰਡੇ ਦੀ ਜਿਹੜੀ ਆ ਉਹ ਬੇਅਦਬੀ ਕਰ ਰਹੇ ਆ ਆਕਲੈਂਡ ਨਿਊਜ਼ੀਲੈਂਡ ਦੇ ਵਿੱਚ। ਆ ਦੇਖਿਓ।
Country. Listen to it. It's an Indian religion. It's an extreme religion that's bounced off. It's called Khalistan. Now, listen. The Indian movement in their country is a terrorist movement. They are terrorists. And they, why, Chris Luxon, Winston Peters and Seymour, have you allowed over six thousand of these terrorists, religious terrorism, in my country? In the name of Jesus, I rebuke and destroy this. Here, Sikhism, I want to tell you right now, I blame the government. Here, listen, I blame the New Zealand government for opening our borders without any vetting, without any checking, without any sense of assimilation, no, no, no requirement to integrate. And these, this mass immigration has allowed these people to set up parallel, parallel societies, building their temples and their religions, and they are taking over our country, our businesses.
ਹਾਂਜੀ, ਆਹ ਹੁਣ ਤੁਸੀਂ ਖੁਦ ਅੱਖੀਂ ਦੇਖ ਲਿਆ ਵੀ ਜਿਵੇਂ ਕਿਵੇਂ ਉਹ ਉੱਥੇ ਆਕਲੈਂਡ ਦੇ ਵਿੱਚ ਗੋਰੇ ਇਕੱਠੇ ਹੋ ਕੇ ਜਿਹੜਾ ਆ ਜਿਹੜਾ ਖਾਲਿਸਤਾਨ ਦਾ ਝੰਡਾ ਆ ਤੇ ਨਾਲ ਖੰਡੇ ਸਾਹਿਬ ਦੀ ਜਿਹੜੀ ਆ ਬੇਅਦਬੀ ਕਰ ਰਹੇ ਆ। ਇਹਨਾਂ ਨੇ ਨਾਲ ਨਾਲ ਮੈਂ ਫੋਟੋ ਵਿੱਚ ਲਾਉਣਾ ਹੈ, ਹਿੰਦੂ ਧਾਰਮਿਕ ਚਿੰਨ੍ਹ ਦੀ ਵੀ ਬੇਅਦਬੀ ਕੀਤੀ ਆ ਔਰ ਉਹ ਤੋਂ ਬਾਅਦ ਜਿਹੜਾ ਆ ਬੁੱਧ ਧਰਮ ਦੀ ਵੀ ਇਸੇ ਤਰ੍ਹਾਂ ਜਿਹੜੀ ਉੱਥੇ ਹਰਕਤ ਕੀਤੀ, ਪਰ ਉਹ ਕੁਛ ਸੈਕਿੰਡ ਲਈ ਕੀਤੀ। ਸਭ ਤੋਂ ਵੱਧ ਟਾਰਗੇਟ ਉਹਨਾਂ ਨੇ ਖਾਲਿਸਤਾਨ ਦੇ ਇਸ ਫਲੈਗ ਨੂੰ ਕੀਤਾ। ਸਭ ਇੱਥੇ ਹੁਣ ਸਾਰਿਆਂ ਤੋਂ ਪਹਿਲਾਂ ਇਹ ਪੁੱਛਣਾ ਬਣਦਾ, ਜਿਹੜੀਆਂ ਭੇਡਾਂ ਕਹਿੰਦੀਆਂ ਸੀ ਵੀ ਪੂਰੀ ਦੁਨੀਆ 'ਤੇ ਪੰਨੂ ਸਾਹਿਬ ਖਾਲਿਸਤਾਨ ਦਾ ਜ਼ਿਕਰ ਲੈ ਗਿਆ, ਪੂਰੀ ਦੁਨੀਆ ਨੂੰ ਪਤਾ ਲੱਗ ਗਿਆ ਵੀ ਸਿੱਖ ਕੌਣ ਹੁੰਦੇ ਨੇ, ਖਾਲਿਸਤਾਨੀ ਕੌਣ ਹੁੰਦੇ ਨੇ, ਆਹ ਤੁਹਾਡੇ ਪ੍ਰਾਹੁਣਿਆਂ ਨੂੰ ਤਾਂ ਪਤਾ ਲੱਗਾ ਨੀਗਾ। ਪਰ ਨਾ ਹੀ ਇੱਥੇ ਕਿਸੇ ਨੇ ਸਾਹ ਕੱਢਿਆ। ਜਿਹੜੇ ਇੰਨੇ ਇੱਥੇ ਤੁਰੇ ਫਿਰਦੇ ਆ, ਉਹਨਾਂ ਦੇ ਵਿੱਚੋਂ ਕਿਸੇ ਨੇ ਚੂੰ ਨਹੀਂ ਕੀਤੀ ਗੀ। ਜਿਹੜੇ ਆ ਟਿਕਟੋਕ ਦੇ ਵਿੱਚ ਵੀ ਆਪਦੇ ਉੱਥੇ ਨਿਊਜ਼ੀਲੈਂਡ ਤੋਂ ਬਦਮਾਸ਼ ਬਣਦੇ ਹੁੰਦੇ ਆ, ਕੋਈ ਬੰਦੇ ਨੇ ਉੱਥੇ ਸਾਹ ਤੱਕ ਨਹੀਂ ਕੱਢਿਆ। ਔਰ ਇਹੀ ਗੱਲ ਮਿੱਤਰੋ, ਜੇ ਧੂਤੇ ਨਾ ਹਟੇ ਤਾਂ ਕੱਲ੍ਹ ਨੂੰ ਉਹਨਾਂ ਨੇ ਆਪਣੇ ਨਗਰ ਕੀਰਤਨਾਂ 'ਤੇ ਜਾਂ ਆਪਣੇ ਜਿਹੜੇ ਕੋਈ ਹੋਰ ਈਵੈਂਟਸ ਹੋਣੇ ਆ, ਉੱਥੇ ਸ਼ਰੇਆਮ ਆ ਕੇ ਗੋਰਿਆਂ ਨੇ ਗਲਮੇ 'ਚ ਹੱਥ ਪਾਇਆ ਕਰਨੇ। ਹੁਣ ਕਾਰਨ ਕੀ ਆ? ਪ੍ਰੋਟੈਸਟ ਹੋਰ ਕਮਿਊਨਿਟੀਜ਼ ਵੀ ਕਰਦੀਆਂ ਆ, ਪਰ ਉਹ ਆਪਣੇ ਵਾਂਗ ਢੋਲ ਨਹੀਂ ਲੈ ਕੇ ਜਾਂਦੀਆਂ, ਮਾਈਕ ਸਪੀਕਰ ਲੈ ਕੇ ਜਾ ਕੇ ਚੀਕਾਂ ਨਹੀਂ ਮਾਰਦੇ, ਉੱਥੇ ਇੰਦਰਾ ਗਾਂਧੀ ਦੇ ਡੈਣ ਦੇ ਬੁੱਤ ਬਣਾ ਕੇ ਗੋਲੀਆਂ ਮਾਰਦੇ ਨਹੀਂ ਦਿਖਾਉਂਦੇ ਗੇ, ਉੱਥੇ ਮੋਦੀ ਨੂੰ ਫਾਂਸੀ ਦਿੰਦੀਆਂ, ਇਹੋ ਜਿਹੀਆਂ ਹਰਕਤਾਂ ਨਹੀਂ ਉਹ ਕਰਦੇ ਗੇ ਜਿਹੜੀਆਂ ਹੋਸ਼ੀਆਂ ਹਰਕਤਾਂ ਪੰਨੂ ਦੀਆਂ ਭੇਡਾਂ ਕਰਦੀਆਂ ਆ, ਪੰਨੂ ਦੇ ਸਿੱਖ ਕਰਦੇ ਆ।
ਕਾਰਨ ਕੀ ਆ ਵੀ ਇੱਕ ਤਮਾਸ਼ਬੀਨੀ ਚਾਹੀਦੀ ਹੁੰਦੀ ਆ, ਤਮਾਸ਼ਬੀਨੀ ਦੇ ਲਈ ਇਹ ਹਰ ਹੱਦ ਤੱਕ ਇਹ ਗਿਰਦੇ ਆ ਝਗੜਾ। ਪਰ ਆਹ ਹੁਣ ਜਿਹੜਾ ਕੰਮ ਸ਼ੁਰੂ ਹੋ ਗਿਆ ਨਾ, ਇਸੇ ਗੱਲ ਤੋਂ ਮਿੱਤਰੋ ਅਸੀਂ ਡੇ ਵਨ ਤੋਂ ਰੋਕਦੇ ਸੀ, ਕਿਉਂਕਿ ਇਹ ਸ਼ਾਂਤਮਈ ਕੰਟਰੀਆਂ ਆ ਔਰ ਇਹਨਾਂ ਦੇ ਲਈ ਵੀਕਐਂਡ ਦੀ ਇੱਕ ਵੈਲਿਊ ਆ। ਤੁਸੀਂ ਜਦੋਂ ਇੱਥੇ ਜਿਹੜੇ ਬੰਦੇ ਰਹਿੰਦੇ ਆਪ ਦੱਸ ਦਿਓ, ਖਾਸ ਕਰਕੇ ਜਿਹੜੇ ਕੋਈ ਪੰਦਰਾਂ ਵੀਹ ਸਾਲ ਪਹਿਲਾਂ ਤੋਂ ਇੱਥੇ ਜਿਹੜਾ ਸਿਸਟਮ ਸੀਗਾ, ਸ਼ਨੀ ਐਤਵਾਰ ਨੂੰ ਦੁਪਹਿਰ ਦੇ ਗਿਆਰਾਂ ਬਾਰਾਂ ਵਜੇ ਤੱਕ ਕਾਰ ਵੀ ਵਿਰਲੀ ਟਾਮੀ ਤੁਹਾਨੂੰ ਲੰਘਦੀ ਦਿਖਦੀ ਸੀ। ਔਰ ਇਹ ਧੂਤੇ ਜਿਉਂ ਸਵੇਰੋਂ ਉੱਠਦੇ ਆ, ਗੱਡੀਆਂ ਦੇ ਵਿੱਚ ਝੰਡੇ ਰੱਖੇ ਹੋਏ ਆ, ਏਡੀਆਂ ਏਡੀਆਂ ਡਾਂਗਾਂ ਅਠ ਅੱਠ ਫੁੱਟ ਦੀਆਂ ਰੱਖੀਆਂ ਹੋਈਆਂ, ਅਤੇ ਜੇ ਮੁੜ ਕੇ ਕੋਈ ਅੱਗੋਂ ਛਿੱਤਰ ਫੇਰਦਾ ਅਤੇ ਮੁੜ ਕੇ ਕਹਿ ਦਿੰਦੇ ਵੀ ਅਸੀਂ ਗੁਲਾਮ ਆ, ਜੇ ਕਿਸੇ ਨਾਲ ਧੱਕਾ ਕਰਦੇ ਤਾਂ ਫਿਰ ਅਸੀਂ ਸੌਦਾ ਲਾਉਂਦੇ ਹਾਂ, ਅਸੀਂ ਅਸੀਂ ਜਿਹੜੇ ਬਦਮਾਸ਼ ਹੁੰਦੇ ਹਾਂ। ਸੋ ਗੁਰੂ ਘਰਾਂ ਦੀਆਂ ਕਮੇਟੀਆਂ, ਗੁਰੂ ਘਰਾਂ ਦੇ ਵਿੱਚ ਸੰਗਤਾਂ ਨੂੰ ਵੀ ਚਾਹੀਦਾ ਵੀ ਇਹਨਾਂ ਬਦਮਾਸ਼ਾਂ ਤੋਂ ਕਬਜ਼ੇ ਛਡਾਏ ਜਾਣ। ਇਹ ਦੂਜੇ ਨਿਰੰਜਨੀਏ ਮਹੰਤ ਬਣ ਗਏ ਆ। ਕੋਈ ਵੀ ਨਗਰ ਕੀਰਤਨ ਹੋਵੇ, ਕੋਈ ਵੀ ਆਪਣਾ ਕੋਈ ਦਿਨ ਤਿਉਹਾਰ ਹੋਵੇ, ਦੀਵਾਲੀ ਹੋਵੇ, ਕੋਈ ਦੁਸਹਿਰਾ ਹੋਵੇ, ਕੋਈ ਆਪਣੇ ਲੋਹੜੀ ਹੋਵੇ, ਜਾਂ ਕੋਈ ਆਪਣੇ ਗੁਰੂ ਸਾਹਿਬਾਨਾਂ ਦੇ ਗੁਰਪੁਰਬ ਹੋਣ, ਸ਼ਹੀਦੀ ਦਿਹਾੜੇ ਹੋਣ, ਕੋਈ ਵੀ ਚੀਜ਼ ਵਿਸਾਖੀ ਹੋਵੇ, ਇਹ ਬੰਦੇ ਛੱਡਦੇ ਨਹੀਂ। ਹਰੇਕ ਈਵੈਂਟ 'ਤੇ ਜਾ ਕੇ ਗੰਦ ਪਾਉਂਦੇ ਆ। ਆ ਕੁਛ ਚੌਰੇ ਜੇ ਤੀਹ ਚਾਲੀ ਸਾਲ ਦੇ ਲੱਗੇ ਹੋਏ ਜਿਹੜੇ ਆ ਬੁੱਢੇ ਆ, ਜਿਹੜੇ ਹੁਣ ਸੱਤਰ ਅੱਸੀ ਸਾਲ ਦੇ ਹੋ ਗਏ, ਕੰਮ ਨਿਬੜਨ ਵਾਲਾ, ਅਤੇ ਕੁਛ ਆ ਪੰਨੂ ਦੀਆਂ ਭੇਡਾਂ ਜਿਨ੍ਹਾਂ ਨੂੰ ਅਸੀਂ ਪੰਨੂ ਦੇ ਸਿੱਖ ਕਹਿੰਦੇ ਹੁੰਦੇ, ਕਿਉਂਕਿ ਇਹਨਾਂ ਦਾ ਗੁਰੂ ਸਾਹਿਬਾਨਾਂ ਨਾਲ ਲੈਣ ਦੇਣ ਕੋਈ ਨਹੀਂ। ਕੋਈ ਸਿੱਖੀ ਦਾ ਇਹ ਪ੍ਰਚਾਰ ਨਹੀਂ ਹੋਣ ਦਿੰਦੇ ਇਸ ਧਰਤੀ ਦੇ ਉੱਪਰ। ਹਰ ਗੁਰਦੁਆਰੇ 'ਤੇ ਜਾ ਕੇ ਬਦਮਾਸ਼ੀ ਕਰਦੇ ਆ। ਜੇ ਬੰਦਾ ਇਹਨਾਂ ਨੂੰ ਅੱਗੋਂ ਕੋਈ ਪ੍ਰਧਾਨ ਰੋਕਦਾ ਆ ਤਾਂ ਮੁੜ ਕੇ ਉਹਨੂੰ ਕਹਿੰਦੇ ਤੂੰ ਤੂੰ ਵਿਕਾਊ ਆ, ਤੂੰ ਭਾਰਤ ਦਾ ਕੁੱਤਾ, ਫਲਾਣਾ ਢੀਂਕਾ। ਸੋ ਆ ਇਸ ਪੋਜੀਸ਼ਨ 'ਤੇ ਲੈ ਕੇ ਜਾਣ ਵਾਲੀਆਂ ਇੱਕ ਪੀੜ੍ਹਾਂ ਆ। ਨਹੀਂ, ਆਪਣੇ ਲੋਕ ਅੱਜ ਤੋਂ ਸੌ ਸਾਲ ਪਹਿਲਾਂ ਦੇ ਇਹਨਾਂ ਕੰਟਰੀਆਂ ਦੇ ਵਿੱਚ ਰਹਿ ਰਹੇ ਆ। ਪਰ ਜਦੋਂ ਹੁੱਲੜਬਾਜ਼ੀਆਂ ਕਰੋਗੇ, ਜਦੋਂ ਪੈਸੇ ਇਕੱਠੇ ਕਰਨ ਦੇ ਲਈ ਹਰ ਛੋਟੇ ਤੋਂ ਛੋਟੇ ਸ਼ਹਿਰ ਦੇ ਵਿੱਚ ਨਗਰ ਕੀਰਤਨ ਕੱਢਣਾ ਸ਼ੁਰੂ ਕਰ ਦਿੱਤੇ ਕਮੇਟੀਆਂ ਨੂੰ, ਇਹ ਹੋ ਗਿਆ ਵੀ ਅਸੀਂ ਪੈਸਾ ਮੋਟੇ ਡਾਲਰ ਇਕੱਠੇ ਕਰੀਏ। ਸੋ ਤੁਸੀਂ ਜਿਹੜਾ ਆ ਗੁਰੂ ਸਾਹਿਬ ਨੂੰ ਇੱਕ ਬੇਨਸ ਦੇ ਤੌਰ 'ਤੇ ਜਿਹੜਾ ਆ ਲੋਕਾਂ ਦੇ ਸਾਹਮਣੇ ਲੈ ਕੇ ਜਾਂਦੇ ਹੋ। ਸੋ ਇਹ ਗੱਲਾਂ ਜਿਹੜੀਆਂ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਵਿਰੋਧ ਦੇ ਵਿੱਚ ਜਾਣੀਆਂ, ਖਾਸ ਕਰਕੇ ਜਿਹੜਾ ਹਰੇਕ ਵੀਕਐਂਡ 'ਤੇ, ਹਰ ਇੱਕ ਵੀਕਐਂਡ 'ਤੇ ਕਿਤੇ ਨਾ ਕਿਤੇ ਆ ਪਿੱਟ ਸਿਆਪਾ ਸ਼ੁਰੂ ਕੀਤਾ ਹੁੰਦਾ। ਹੁਣ ਪੰਨੂ ਦੀਆਂ ਭੇਡਾਂ ਨੂੰ ਸਪੈਸ਼ਲ ਸਵਾਲ ਆ ਵੀ ਉਹ ਲੋਕ ਕਿੱਥੇ ਗਏ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਸੀ ਵੀ ਪੂਰੀ ਦੁਨੀਆ ਨੂੰ ਪਤਾ ਲੱਗ ਗਿਆ ਵੀ ਭਾਈ ਖਾਲਿਸਤਾਨੀ ਕੌਣ ਹੁੰਦੇ ਆ, ਸਿੱਖ ਕੌਣ ਆ। ਇਹਨਾਂ ਨੂੰ ਤਾਂ ਲੱਗਾ ਨਹੀਂ। ਸ਼ਰੇਆਮ ਸਭ ਤੋਂ ਪਹਿਲੇ ਸ਼ੁਰੂਆਤ ਉਹਨਾਂ ਨੇ ਤੁਹਾਡੇ ਖਾਲਿਸਤਾਨ ਦੇ ਝੰਡੇ ਤੋਂ ਕੀਤੀ ਆ। ਅੱਕੇ ਪਏ ਆ ਲੋਕ, ਅੱਕੇ। ਤੁਸੀਂ ਜਦੋਂ ਤੋਂ ਸੋਸ਼ਲ ਮੀਡੀਆ ਆਇਆ, ਖਾਸ ਕਰਕੇ ਜਦੋਂ ਤੋਂ ਯੂ ਐਸ ਦੇ ਵਿੱਚ ਲੀਗਲ ਆਏ ਆ ਬੰਦੇ, ਤੇ ਇਹਨਾਂ ਨੇ ਅਸਾਈਲਮ ਲਾਉਣ ਦੇ ਲਈ ਹਰੇਕ ਕੰਟਰੀ ਦੇ ਵਿੱਚ ਵਕੀਲਾਂ ਨੇ ਕਿਹਾ ਜਾਂ ਇਮੀਗ੍ਰੇਸ਼ਨ ਵਾਲਿਆਂ ਨੇ ਕਿਹਾ ਵੀ ਵੱਧ ਤੋਂ ਵੱਧ ਫੋਟੋਜ਼ ਵਗੈਰਾ ਖਿੱਚ ਕੇ ਲੈ ਕੇ ਆਓ ਤੇ ਤੁਸੀਂ ਆਪਦੇ ਸੋਸ਼ਲ ਮੀਡੀਆ 'ਤੇ ਜਿਹੜਾ ਆ ਇਹਨਾਂ ਨੂੰ ਅਪਲੋਡ ਕਰੋ। Then ਉਹਨਾਂ ਨੇ ਕਿਹਾ ਵੀ ਤੁਸੀਂ ਵੱਧ ਤੋਂ ਵੱਧ ਅੱਗੇ ਖੜ੍ਹ ਖੜ੍ਹ ਕੇ ਮੂਹਰੇ ਹੋ ਹੋ ਕੇ ਫੋਟੋਆਂ ਖਿਚਾਓ। ਉਦੋਂ ਤੋਂ ਮੇਰੇ ਸਾਲੇ ਦੇ ਜਿਹੜੇ ਆ ਖਾਲਿਸਤਾਨੀ ਤੁਸੀਂ ਵੇਖ ਲਓ ਵੀ ਇੱਦਾਂ ਜਿਹੜੇ ਆ ਕਾਂਗਿਆਰੀ ਵਾਂਗ ਬਣ ਕੇ ਸਾਹਮਣੇ ਆਏ ਆ। ਔਰ ਜਦੋਂ ਕਿਤੇ ਆਹ ਲੋੜ ਸੀ, ਜਦੋਂ ਮੋਦੀ ਆਇਆ ਸੀ ਤੇ ਪਤਾ ਸੀਗਾ ਵੀ ਉੱਥੇ ਕੈਲਗਰੀ ਦੇ ਵਿੱਚ ਪ੍ਰੋਟੈਸਟ ਕਰਨਾ, ਪੱਚੀ ਜਣੇ ਇਕੱਠੇ ਨਹੀਂ ਹੋਏ, ਪਤਾ ਸੀ ਨਾ ਵੀ ਕਿਸੇ ਨਾ ਕਿਸੇ ਤਰੀਕੇ ਸਰਕਾਰ ਬਾਂਹ ਨਾ ਪਾ ਦੇ। ਕੈਨੇਡਾ ਦੀ ਗੌਰਮੈਂਟ ਸੀ ਟੂ ਬਿੱਲ ਜਿਹੜਾ ਪਾਸ ਹੋ ਚੱਲਿਆ ਨਾ, ਇਹ ਤੁਹਾਡੇ ਵਰਗਿਆਂ ਦੀਆਂ ਚੀਕਾਂ ਪਾਉਣੀਆਂ ਉਹਨਾਂ ਨੇ, ਜਿਹੜੇ ਤੁਸੀਂ ਅੱਜ ਇੱਥੇ ਬੈਠ ਕੇ ਬਕਵਾਸ ਕਰਦੇ ਹੋ ਫੇਕ ਆਈਡੀਆਂ ਬਣਾ ਕੇ, ਤੇ ਤੁਹਾਨੂੰ ਲੱਗਦਾ ਸਾਡਾ ਪਤਾ ਨਹੀਂ ਲੱਗਦਾ, ਤੁਸੀਂ ਇੱਥੇ ਲੰਮੀਆਂ ਲੰਮੀਆਂ ਛੱਡਦੇ ਹੋ ਨਾ, ਤੁਹਾਡੀਆਂ ਚੀਕਾਂ ਪਾਉਣ ਦੇ ਲਈ ਸੀ ਟੂ ਬਿੱਲ ਉਹਨਾਂ ਨੇ ਪਾਸ ਕਰਤਾ। ਸਕਿੰਟਾਂ ਦੇ ਵਿੱਚ ਉਹਨਾਂ ਨੇ ਹੁਣ ਤੁਹਾਡਾ ਸਾਰਾ ਕੁਛ ਕੱਢ ਕੇ ਲਿਆ ਕੇ ਸਾਹਮਣੇ ਰੱਖ ਦਿਆ ਕਰਨਾ। ਹਜੇ ਵੀ ਸੁਧਰ ਜੋ, ਲੋਕਾਂ ਨੂੰ ਵੀ, ਆਮ ਸੰਗਤ ਨੂੰ ਬੇਨਤੀ ਆ, ਇਹਨਾਂ ਬਦਮਾਸ਼ਾਂ ਨੂੰ ਟਿਕਾਓ, ਇਹਨਾਂ ਦਾ ਵਿਰੋਧ ਕਰੋ। ਜੇ ਇਸ ਤਰੀਕੇ ਨਾਲ ਲੱਗੇ ਰਹੇ, ਪੁੱਤ ਲਿਖਾ ਕੇ ਲੈ ਲਓ, ਹਜ਼ਾਰ ਸਾਲ ਤੱਕ ਕੱਖ ਨਹੀਂ ਤੁਹਾਡਾ ਬਣਨਾ।
ਤੁਸੀਂ ਤਾਂ ਖਤਮ ਕਰਨ 'ਤੇ ਆ ਗਏ। ਤੁਸੀਂ ਤਾਂ ਕੱਲ੍ਹ ਨੂੰ ਜੇ ਕੋਈ ਕੋਈ ਮੰਨ ਲਓ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਵਾਂਗ ਕੋਈ ਇਮਾਨਦਾਰੀ ਨਾਲ ਲੀਡਰ ਅੱਗੇ ਲੀਡ ਕਰਨ ਦੇ ਲਈ ਆਇਆ, ਤੇ ਉਹਦੇ 'ਤੇ ਲੋਕਾਂ ਨੇ ਟਰਸਟ ਨਹੀਂ ਕਰਨਾ। ਆਹ ਅੰਮ੍ਰਿਤਪਾਲ ਹਿੰਦੁਸਤਾਨੀ ਐਮ ਪੀ ਵਰਗੇ ਟਿੰਡਰਾਂ 'ਤੇ ਚੈਟ ਕਰਨ ਵਾਲੇ, ਆਪਦੀਆਂ ਸਕੀਆਂ ਮਾਸੀਆਂ ਦੀਆਂ ਕੁੜੀਆਂ ਨਾਲ ਕੁਕਰਮ ਕਰਨ ਵਾਲੇ, ਇਹੋ ਜਿਹੇ ਲੀਡਰ ਹੁੰਦੇ ਆ? ਇਹ ਤੁਹਾਨੂੰ ਸਿੱਖੀ ਸਿਖਾਉਣਗੇ? ਪੰਨੂ ਵਰਗੇ ਗੁੱਤਾਂ ਕਰਨ ਵਾਲੇ ਇਹ ਇਹ ਸਿੱਖੀ ਸਿਖਾਉਣਗੇ? ਸੋ ਭਾਈ ਇਹ ਹੁਣ ਤੁਹਾਡੇ 'ਤੇ ਆ ਜਿਹੜੇ ਬਾਹਰ ਵੱਸਦੇ ਆ, ਵੀ ਤੁਸੀਂ ਇਸ ਸ਼ਿਟ ਨੂੰ ਜਿਹੜਾ ਆ, ਤੁਸੀਂ ਆਹ ਜਿਹੜਾ ਗੰਦ ਪਾਇਆ ਇਹਨੂੰ ਅੱਗੇ ਵਧਾਉਣਾ ਜਾਂ ਤੁਸੀਂ ਬੰਦਿਆਂ ਵਾਂਗੂ ਟਿਕ ਕੇ ਬਹਿਣਾ, ਤੇ ਨਹੀਂ ਅਗਲੇ ਨੇ ਟਿਕਾ ਦੇਣਾ। ਆ ਜਿਵੇਂ ਅੱਜ ਉੱਥੇ ਫਿਰ ਕਰਦੇ ਸੀ ਤੇ ਕਿਸੇ ਨੇ ਸਾਹ ਨਹੀਂ ਕੱਢਿਆ। ਫਿਰ ਦੂਜੀ ਗੱਲ ਇਹ ਵੀ ਹੁੰਦੀ, ਜਦੋਂ ਗੋਰੇ ਇਸ ਕੰਮ ਨੂੰ ਹੁੰਦੇ ਆ, ਫਿਰ ਤੁਸੀਂ ਘਰਾਂ ਦੀਆਂ ਪਿਛਲੀਆਂ ਖੁੰਝਾਂ ਦੇ ਵਿੱਚ ਵੜ ਜਾਂਦੇ ਆ, ਤੁਹਾਡੇ 'ਚ ਇੰਨੀ ਵੀ ਜੁਰਤ ਨਹੀਂ ਹੁੰਦੀ ਵੀ ਸਾਹ ਕੱਢ ਦਿਓ। ਗੋਰਿਆਂ ਦੀਆਂ ਫੇਸਬੁੱਕ ਪੇਜਸ 'ਤੇ ਜਾ ਕੇ ਦੇਖਿਆ ਕਰੋ ਕਿੰਨਾ ਉਹ ਜਲੂਸ ਕੱਢਦੇ ਆ, ਕਿੰਨੀ ਉਹ ਬੇਇੱਜ਼ਤੀ ਕਰਦੇ ਆ, ਕਿੰਨੇ ਉਹ ਮਤਲਬ ਉੱਥੇ ਟਰੋਲ ਕਰਦੇ, ਮਜ਼ਾਕ ਉਡਾਉਂਦੇ, ਪਰ ਤੁਹਾਡੇ ਕਿਸੇ ਕੁੜੀਆਂ ਵਿੱਚ ਇੰਨੀ ਜੁਰਤ ਨਹੀਂ ਉਹਨਾਂ ਦਾ ਰਿਪਲਾਈ ਦੇ ਦਿਓ। ਪਹਿਲਾਂ ਤਾਂ ਮੇਰੇ ਵਾਂਗੂ ਅੰਗਰੇਜ਼ੀ 'ਚ ਹੱਥ ਤੰਗ ਹੋ ਜਾਂਦਾ, ਉਹ ਤੋਂ ਬਾਅਦ ਫਿਰ ਤੁਹਾਨੂੰ ਡਰ ਡਰ ਹੁੰਦਾ ਵੀ ਕਿਸੇ ਪਾਸੇ ਉਹ ਬਣ ਕੇ ਡੰਡਾ ਨਾ ਦੇ ਦੇਵੇ। ਇੱਥੇ ਹੀ ਭੌਂਕਣ ਜੋਗੇ ਆ ਔਰ ਇੱਥੇ ਹੀ ਤੁਸੀਂ ਸਾਰਾ ਰਾਜ ਦੀਆਂ ਫੀਲਿੰਗਾਂ ਲੈਣ ਵਾਲੇ ਆ। ਧੰਨਵਾਦ, ਫੋਲੋ ਕਰ ਲਿਓ ਔਰ ਕੱਲ੍ਹ ਨੂੰ ਇੱਕ ਉਹਨਾਂ ਦੀ ਹੋਰ ਇੱਕ ਕਰਤੂਤ ਮੈਂ ਲਿਆ।